ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਦਾਣੇਦਾਰ ਮਠਿਆਈ। ਉਸ ਦੇ ਲਈ ਆਪਾਂ ਜਿਹੜੀਆਂ ਵੀ ਬਚੀਆਂ ਹੋਈਆਂ ਰਾਤ ਦੀਆਂ ਰੋਟੀਆਂ, ਇਹ ਆਪਾਂ ਚਾਰ ਲੈ ਲਈਆਂ। ਸਭ ਤੋਂ ਪਹਿਲਾਂ ਆਪਣਾ ਜਿਹੜਾ ਤੇਲ ਆ ਉਹ ਗਰਮ ਹੋ ਗਿਆ। ਆਪਾਂ ਹੁਣ ਇਹਨਾਂ ਨੂੰ ਪਕਾਉਣੇ ਆ ਰੋਟੀਆਂ ਨੂੰ, ਯਾਨੀ ਕਿ ਤਲਦੇ ਆ ਇਹਨਾਂ ਨੂੰ। ਤੇਲ ਜਿਹੜਾ ਜੀ ਉਹ ਗਰਮ ਹੋ ਗਿਆ ਸੀ ਤੇ ਹੁਣ ਆਪਾਂ ਰੋਟੀਆਂ ਨੂੰ ਕੱਲੀ ਕੱਲੀ ਨੂੰ ਇਸ ਤਰ੍ਹਾਂ ਤੇਲ ਦੇ ਵਿੱਚ ਛੱਡ ਦੇਣਾ ਤੇ ਇਹਨਾਂ ਨੂੰ ਤਲ ਲੈਣਾ ਗਾ। ਰੋਟੀ ਜਿਹੜੀ ਆਪਣੀ ਜੀ ਇਹ ਪੂਰੀ ਦੀ ਤਰ੍ਹਾਂ ਫੁੱਲ ਕੇ ਤਿਆਰ ਹੋ ਗਈ ਆ। ਲੋ ਜੀ, ਆਪਾਂ ਸਾਰੀਆਂ ਰੋਟੀਆਂ ਨੇ ਤਲ ਲੈਤੀਆਂ, ਚਾਰੇ ਰੋਟੀਆਂ। ਹੁਣ ਆਪਾਂ ਇਹਨਾਂ ਨੂੰ 2 ਮਿੰਟਾਂ ਦੇ ਲਈ ਠੰਡੀਆਂ ਹੋਣ ਦੇ ਲਈ ਰੱਖਾਂਗੇ। ਰੋਟੀਆਂ ਜੀ ਹੈ ਤਾਂ ਥੋੜ੍ਹੀਆਂ ਜਿਹੀਆਂ ਗਰਮ ਨੇ ਤੇ ਆਪਾਂ ਇਹਨਾਂ ਦੇ ਟੁਕੜੇ ਜਿਹੜੇ ਇਸ ਤਰ੍ਹਾਂ ਕਰ ਲੈਣੇ ਨੇ। ਬੁਰਕੀਆਂ ਸੀ ਜਿਹੜੇ ਪੀਸ ਸੀਗੇ ਜੀ ਰੋਟੀ ਤੇ ਆਪਾਂ ਕਰ ਲੈਤੇ ਨੇ। ਹੁਣ ਆਪਾਂ ਇਹਨੂੰ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਦੇਵਾਂਗੇ। ਇਹਨਾਂ ਦਾ ਚੰਗੀ ਤਰ੍ਹਾਂ ਇੱਕ ਚੂਰਨ ਬਣਾ ਲੈਣਾ ਪੀਸ ਕੇ ਇਹਨਾਂ ਨੂੰ। ਰੋਟੀ ਜੀ ਆਪਾਂ ਬਰੀਕ ਜਿਹੜੀ ਕਿ ਪੀਸ ਲੈਤੀ ਹੈਗੀ। ਹੁਣ ਆਪਾਂ ਇਹਦੀ ਜਿਹੜੀ ਮਠਿਆਈ ਬਣਾਉਣੀ ਆ, ਆਪਾਂ ਉਹ ਬਣਾਉਣੀ ਆ, ਸ਼ੁਰੂ ਕਰਦੇ ਹਾਂ ਮਠਿਆਈ ਨੂੰ। ਕੜਾਹੀ ਜੀ ਆਪਾਂ ਗੈਸ ਦੇ ਉੱਪਰ ਰੱਖ ਲੈਤੀ ਆ ਤੇ ਹੁਣ ਆਪਾਂ ਚੀਨੀ ਜਿਹੜੀ ਪਾ ਲੈਣੀ ਆ ਕੜਾਹੀ ਦੇ ਵਿੱਚ। ਆਪਾਂ ਮਿੱਠਾ ਆਪਦੇ ਰਿਕਾਰਡਿੰਗ ਦੇ ਹਿਸਾਬ ਪਾ ਸਕਦੇ ਹਾਂ, ਵੱਧ ਵੀ ਪਾ ਸਕਦੇ ਹਾਂ ਤੇ ਘੱਟ ਵੀ ਪਾ ਸਕਦੇ ਹਾਂ। ਇਸ ਕੌਲੀ ਦੇ ਵਿੱਚ 3 ਚਮਚ ਜਿਹੜੇ ਚੀਨੀ ਦੇ ਪੈਂਦੇ ਨੇ। ਹੁਣ ਆਪਾਂ ਇਹ ਚੰਗੀ ਤਰ੍ਹਾਂ ਇਹ ਚੀਨੀ ਨੂੰ ਘੋਲ ਲੈਣਾ ਗਾ, ਯਾਨੀ ਕਿ ਮੈਲਟ ਕਰ ਲੈਣਾ ਗਾ ਚੀਨੀ ਨੂੰ। ਆਪਾਂ ਇਸ ਦੇ ਵਿੱਚ ਹਜੇ ਤੱਕ ਕੁਛ ਨਹੀਂ ਪਾਉਂਦੇ ਜਿੰਨਾ ਟਾਈਮ ਇਹ ਖੁਦ ਮੈਲਟ ਨਹੀਂ ਹੁੰਦੀ ਚੀਨੀ। ਇਸੇ ਤਰ੍ਹਾਂ ਹੀ ਆਪਾਂ ਕੜਛੀ ਦੇ ਨਾਲ ਚੀਨੀ ਨੂੰ ਹਿਲਾਉਂਦੇ ਰਹਾਂਗੇ ਜਿੰਨਾ ਟਾਈਮ ਇਹ ਮੈਲਟ ਨਹੀਂ ਹੁੰਦੀ। ਚੀਨੀ ਜਿਹੜੀ ਆਪਣੀ ਉਹ ਘੁਲਣ ਲੱਗ ਗਈ ਤੇ ਥੋੜ੍ਹਾ ਟਾਈਮ ਇਹਨੂੰ ਹੋਰ ਘੁਲਣ ਦੇ ਲਈ ਰੱਖਾਂਗੇ। ਫਿਰ ਆਪਾਂ ਇਹਦੇ ਵਿੱਚ ਜਿਹੜਾ ਕਿ ਦੁੱਧ ਆ ਉਹ ਐਡ ਕਰ ਦਿਆਂਗੇ। ਖੰਡ ਆ ਜਿਹੜੀ ਜੀ ਉਹ ਜਮਾਂ ਘੁਲ ਗਈ ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ ਥੋੜ੍ਹਾ ਥੋੜ੍ਹਾ ਕਰਕੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜਿਹੜਾ ਜੀ ਦੁੱਧ ਉਹ ਐਡ ਕਰ ਦਿੱਤਾ। ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਹੋਰ ਐਡ ਕਰਾਂਗੇ। ਹੁਣ ਆਪਾਂ ਇਹਨੂੰ ਜਿਹੜੀ ਚੀਨੀ ਆ ਉਹ ਚੰਗੀ ਤਰ੍ਹਾਂ ਘੁਲ ਜਾਊਗੀ।
ਥੋੜ੍ਹਾ ਜਿਹਾ ਦੁੱਧ ਇਹਦੇ ਵਿੱਚ ਹੋਰ ਐਡ ਕਰਾਂਗੇ। ਹੁਣ ਆਪਾਂ ਇਸ ਦੇ ਵਿੱਚ ਜਿਹੜੇ ਕਿ ਇਲਾਇਚੀਆਂ ਦੇ ਦਾਣੇ ਨੇ, ਇਹ ਵੀ ਆਪਾਂ ਪਾ ਦੇਵਾਂਗੇ ਖੁਸ਼ਬੂ ਦੇ ਲਈ। ਦੁੱਧ ਵੀ ਪੂਰਾ ਉਬਲ ਗਿਆ ਜੀ, ਜਿਹੜੀ ਚੀਨੀ ਸੀ ਉਹ ਵੀ ਘੁਲ ਗਈ। ਤੇ ਹੁਣ ਆਪਾਂ ਜਿਹੜਾ ਪਾਊਡਰ ਬਣਾ ਕੇ ਰੱਖਿਆ ਸੀ ਰੋਟੀ ਦਾ, ਤੇ ਇਹ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਇਸ ਦੇ ਵਿੱਚ ਦੇਸੀ ਚਮਚਾ ਘਿਓ ਦਾ ਇਹ ਵੀ ਐਡ ਕਰ ਦਿਆਂਗੇ। ਲੋ ਜੀ, ਡੋ ਬਣ ਕੇ ਹੋ ਗਿਆ ਆਪਣਾ ਤਿਆਰ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਸੈੱਟ ਕਰ ਦਿਆਂਗੇ। ਲੋ ਜੀ, ਆਪਾਂ ਇਸ ਇੱਕ ਪਲੇਟ ਦੇ ਵਿੱਚ ਜਿਹੜਾ ਕਿ ਡੋ ਨੂੰ ਸੈੱਟ ਕਰ ਦਿੱਤਾ। ਲੋ ਜੀ, 2 ਘੰਟੇ ਹੋ ਗਏ ਫਰਿੱਜ ਵਿੱਚ ਰੱਖੇ ਨੂੰ ਆਪਣੇ ਮਿਲਕ ਕੇਕ ਨੂੰ। ਹੁਣ ਆਪਾਂ ਇਹਨੂੰ ਕੱਟ ਲਾਂਗੇ ਇਸ ਤਰ੍ਹਾਂ ਦੇ ਪੀਸ। ਬਿਲਕੁਲ ਸੌਫਟ ਬਣਿਆ ਹੈ ਤੇ ਬਿਲਕੁਲ ਨਰਮ ਨੇ। ਤੁਸੀਂ ਇਸ ਦੇ ਪੀਸ ਵੱਡੇ ਜਾਂ ਛੋਟੇ ਆਪਦੀ ਮਰਜ਼ੀ ਨਾਲ ਕੱਟ ਸਕਦੇ ਆ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜੀ recipe ਦੇ ਨਾਲ। ਧੰਨਵਾਦ ਜੀ।